ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀ, ਐਵੇਂ ਨਹੀਂ ਅੱਜ ਮਹਾਰਾਜਾ ਰਣਜੀਤ ਸਿੰਘ ਨੂੰ ਯਾਦ ਕੀਤਾ ਜਾਂਦਾ। ਦੂਰ ਅੰਦੇਸ਼ੀ ਰਾਜਾ ਸੀ, ਉਸਨੇ ਬੜੇ ਬੜੇ ਮਹਾਨ ਕਾਰਜ ਕੀਤੇ, ਜਿਸ ਦੇ ਵਿੱਚ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਦੀ ਰੱਖਿਆ ਕਰਨ ਵਾਸਤੇ ਇੱਕ ਕਿਲ੍ਹਾ ਸਥਾਪਿਤ ਕੀਤਾ ਗਿਆ, ਜਿਸ ਦਾ ਨਾਮ ਕਿਲ੍ਹਾ ਗੋਬਿੰਦਗੜ੍ਹ ਰੱਖਿਆ ਗਿਆ। ਮਹਾਰਾਜਾ ਰਣਜੀਤ ਸਿੰਘ ਦੇ ਸਿੱਖ ਰਾਜ ਦੀ ਅਮੋਲ ਵਿਰਾਸਤ ਇਹ ਕਿਲ੍ਹਾ ਹੈ ਗੋਬਿੰਦਗੜ੍ਹ। ਮਹਾਰਾਜਾ ਰਣਜੀਤ ਸਿੰਘ ਦਾ ਉਹ ਕਿਲ੍ਹਾ ਜਿਸ ਨੂੰ ਸਿੱਖ ਰਾਜ ਦੀ ਚਾਬੀ ਕਿਹਾ ਜਾਂਦਾ ਸੀ। ਦਰਬਾਰ ਸਾਹਿਬ ਅਤੇ ਅੰਮ੍ਰਿਤਸਰ ਦਾ ਰਖਵਾਲਾ। ਇਸ ਦਾ ਪੁਰਾਣਾ ਨਾਮ ਕਿਲ੍ਹਾ ਭੰਗੀਆਂ ਸੀ, ਜਿਸ ਨੂੰ ਭੰਗੀ ਮਿਸਲ ਦੇ ਗੁੱਜਰ ਸਿੰਘ ਵੱਲੋਂ 1760 ਈਸਵੀ ਵਿੱਚ ਬਣਾਇਆ ਗਿਆ ਸੀ। ਮਹਾਰਾਜਾ ਰਣਜੀਤ ਸਿੰਘ ਵੱਲੋਂ ਅੰਮ੍ਰਿਤਸਰ ਸ਼ਹਿਰ ਨੂੰ ਸਿੱਖ ਰਾਜ ਦਾ ਹਿੱਸਾ ਬਣਾਉਣ ਉਪਰੰਤ ਇਸ ਦਾ ਨਾਮ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ 'ਤੇ ਰਖਵਾਇਆ ਗਿਆ ਤੇ 1805 ਵਿੱਚ ਇਸ ਕਿਲ੍ਹੇ ਨੂੰ ਨਵੇਂ ਸਿਰੇ ਤੋਂ ਹੋਰ ਮਜ਼ਬੂਤ ਕਰਵਾਇਆ ਗਿਆ। ਇਸ ਦਾ ਮੁੱਖ ਮਕਸਦ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੇ ਸਿੱਖ ਰਾਜਧਾਨੀ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਬਾਹਰੀ ਹਮਲਾਵਰਾਂ ਤੋਂ ਬਚਾਉਣਾ ਸੀ। ਮਹਾਰਾਜਾ ਵੱਲੋਂ ਇਸ ਦੀ ਮੁਰੰਮਤ, ਮਜ਼ਬੂਤੀ ਤੇ ਵਿਸਤਾਰ ਲਈ ਖਾਸ ਤੌਰ 'ਤੇ ਫ੍ਰੈਂਚ ਆਰਕੀਟੈਕਟ ਤੋਂ ਮਦਦ ਲਈ ਗਈ। ਇਹ ਕਿਲ੍ਹਾ ਕਰੀਬ 43 ਏਕੜ ਵਿੱਚ ਫੈਲਿਆ ਹੋਇਆ ਹੈ। ਸਿੱਖ ਰਾਜ ਦੇ ਤਮਾਮ ਅਨਮੋਲ ਖਜ਼ਾਨੇ ਨੂੰ ਇਸੇ ਕਿਲ੍ਹੇ ਵਿੱਚ ਰੱਖਿਆ ਗਿਆ ਸੀ। ਇਸ ਵਿੱਚ ਮੌਜੂਦ ਤੋਸ਼ੇਖਾਨੇ ਵਿੱਚ ਕੋਹੇਨੂਰ ਹੀਰਾ ਵੀ ਸੁਰੱਖਿਅਤ ਰੱਖਿਆ ਗਿਆ ਸੀ, ਜਿਸ ਦੀ ਰਖਵਾਲੀ ਲਈ 2000 ਤੋਂ ਵੱਧ ਸੁਰੱਖਿਆ ਅਮਲਾ ਹਮੇਸ਼ਾ ਤੈਨਾਤੀ 'ਤੇ ਰਹਿੰਦਾ ਸੀ। ਮਹਾਰਾਜਾ ਵੱਲੋਂ ਇਮਾਮ ਉਲ ਦੀਨ ਮੰਤਰੀ ਫਕੀਰ ਅਜੀਜ਼ੁਦੀਨ ਦਾ ਛੋਟਾ ਵੀਰ ਇਸ ਕਿਲ੍ਹੇ ਦਾ ਮੁਖੀ ਥਾਪਿਆ ਗਿਆ ਸੀ। ਸਿੱਖ ਰਾਜ ਵਿੱਚ ਮੰਤਰੀ ਰਾਜਾ ਧਿਆਨ ਸਿੰਘ ਦੀ ਰਿਹਾਇਸ਼ ਵੀ ਇਸੇ ਕਿਲ੍ਹੇ ਗੋਬਿੰਦਗੜ੍ਹ ਵਿੱਚ ਸੀ। ਇਹ ਕਿਲ੍ਹੇ ਵਿੱਚ ਸਿੱਖ ਰਾਜ ਵੇਲੇ ਕਈ ਫੌਜੀ ਗਤੀਵਿਧੀਆਂ ਨੂੰ ਅੰਜਾਮ ਦਿੱਤਾ ਜਾਂਦਾ ਸੀ। ਕਿਲ੍ਹੇ ਵਿੱਚ ਝੋਲਦਾਰ ਗੁੰਬਦ ਤੋਂ ਇਲਾਵਾ ਅੱਠ ਹੋਰ ਮਨਾਰੇ ਸਨ। ਸ਼ਾਹੀ ਹਥਿਆਰ, ਗੋਲਾ ਬਾਰੂਦ ਜਮ੍ਹਾਂ ਕਰਨ ਤੋਂ ਇਲਾਵਾ ਇੱਥੇ ਇੱਕ ਟਕਸਾਲ ਵੀ ਲਗਾਈ ਗਈ ਸੀ ਤੇ ਇਸ ਕਿਲ੍ਹੇ ਨੂੰ ਸ਼ਾਹੀ ਖਜ਼ਾਨੇ ਲਈ ਵੀ ਵਰਤਿਆ ਜਾਂਦਾ ਸੀ।
ਇਹ ਉਹੀ ਕਿਲ੍ਹਾ ਹੈ ਜਿੱਥੇ 1837 ਵਿੱਚ ਕੰਵਰ ਨੌ ਨਿਹਾਲ ਸਿੰਘ ਦਾ ਸ਼ਾਹੀ ਵਿਆਹ ਹੋਇਆ ਸੀ, ਜਿਸ ਦੇ ਚਰਚੇ ਅੱਜ ਤੱਕ ਹਨ। ਇਸ ਕਿਲ੍ਹੇ ਵਿੱਚ ਹੀ ਜਨਰਲ ਡਾਇਰ ਨੇ ਵੀ ਆਪਣੀ ਰਿਹਾਇਸ਼ ਰੱਖੀ ਸੀ। ਮੌਜੂਦਾ ਕਿਲ੍ਹਾ ਗੋਬਿੰਦਗੜ੍ਹ ਦੇ ਇੱਕ ਹਿੱਸੇ ਨੂੰ ਕਰੀਬ 237 ਸਾਲਾਂ ਬਾਅਦ ਸੈਲਾਨੀਆਂ ਲਈ ਖੋਲ੍ਹਿਆ ਗਿਆ ਸੀ। ਸਿੱਖ ਪੰਜਾਬ ਦੇ ਇਤਿਹਾਸ ਵਿੱਚ ਡੂੰਘੀ ਦਿਲਚਸਪੀ ਰੱਖਣ ਵਾਲਿਆਂ ਲਈ ਇਹ ਜਗ੍ਹਾ ਬਹੁਤ ਕੁਝ ਹੈ। ਖਾਸ ਤੌਰ 'ਤੇ ਇੱਥੇ ਸ਼ਾਮੀਂ ਹੁੰਦਾ 7D show ਵੇਖਣ ਵਾਲਾ ਹੁੰਦਾ। ਮਹਾਰਾਜਾ ਰਣਜੀਤ ਸਿੰਘ ਦੀ ਇਹ ਅਨਮੋਲ ਵਿਰਾਸਤ ਨੂੰ ਮੁੰਬਈ ਦੀ ਇੱਕ ਪ੍ਰਾਈਵੇਟ ਕੰਪਨੀ ਮਾਇਆ ਨਗਰੀ ਵੱਲੋਂ ਕਾਫੀ ਵਧੀਆ ਪੱਧਰ 'ਤੇ ਪ੍ਰਬੰਧ ਕੀਤਾ ਜਾ ਰਿਹਾ ਹੈ। ਖਾਸ ਤੌਰ 'ਤੇ ਆਉਣ ਵਾਲੇ ਦੁਨੀਆ ਭਰ ਦੇ ਯਾਤਰੀਆਂ ਲਈ ਇਹ ਇੱਕ ਖਿੱਚ ਦਾ ਕੇਂਦਰ ਬਣ ਚੁੱਕਾ ਹੈ ਔਰ ਬੜੀ ਬੜੀ ਦੂਰ ਤੋਂ ਇਸ ਕਿਲ੍ਹੇ ਨੂੰ ਦੁਨੀਆ ਵੇਖਦੀ ਹੈ ਤੇ ਅੱਜ ਵੀ ਸਿੱਖ ਰਾਜ ਦੇ ਨਮੂਨੇ ਵਜੋਂ ਜਦੋਂ ਦੇਖ ਕੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਆਪਣੇ ਧਿਆਨ ਵਿੱਚ ਲਿਆਉਂਦੀ ਹੈ ਤਾਂ ਅੱਖਾਂ ਭਰ ਆਉਂਦੀਆਂ ਹਨ। ਐਸਾ ਰਾਜ, ਐਸਾ ਰਾਜ ਭਾਗ ਕਿਸੇ ਦੇ ਵੱਸ ਦੀ ਗੱਲ ਨਹੀਂ, ਜਿਸ ਦੇ ਰਾਜ ਵਿੱਚ ਕੁੱਤੇ ਦੇ ਗਲ ਕੈਂਠਾ ਪਾਇਆ ਹੋਵੇ ਤੇ ਉਸ ਨੂੰ ਕੋਈ ਚੋਰੀ ਨਾ ਕਰ ਸਕੇ, ਜਿਸ ਦੇ ਰਾਜ ਦੇ ਵਿੱਚ 1 ਰੁਪਏ ਦੇ 13 ਡਾਲਰ ਬਣਦੇ ਹੋਣ, ਐਸਾ ਰਾਜਾ ਦੁਨੀਆ ਦੇ ਉੱਤੇ ਆਪਣੀ ਨਿਵੇਕਲੀ ਪਹਿਚਾਣ ਬਣਾ ਗਿਆ। ਪਿਆਰਿਓ, ਅੱਜ ਦੇ ਸਮੇਂ ਦੇ ਵਿੱਚ ਸਾਡੇ ਲੋਕ, ਸਾਡੀਆਂ ਸਰਕਾਰਾਂ ਨੇ ਇਤਨੀ ਪੁੱਠੀ ਚਾਲ 'ਤੇ ਲਾਏ ਨੇ। ਚਿੱਟੇ ਨੇ ਪੰਜਾਬ ਦਾ ਬੇੜਾ ਗਰਕ ਕਰਕੇ ਰੱਖ ਦਿੱਤਾ ਹੈ। ਇਸ ਵੇਲੇ ਜੋ ਰਿਫਲੈਕਟਰ ਦੀ ਤੌਰ 'ਤੇ ਸੜਕਾਂ ਦੀ ਸਾਈਡ ਦੇ ਉੱਤੇ ਪੱਤੀਆਂ ਲਾਈਆਂ, ਜਿਸ ਦੀ ਕੀਮਤ ਵੱਧ ਤੋਂ ਵੱਧ ਨਵੀਂ ਲਾਈ ਜਾਵੇ ਤੇ ਵੱਧ ਤੋਂ ਵੱਧ 50 ਰੁਪਏ ਹੋਏਗੀ, ਪਰ ਪੁੱਟ ਕੇ ਵੇਚਣ ਵਾਲੇ ਵਾਸਤੇ ਵੱਧ ਤੋਂ ਵੱਧ 5 ਰੁਪਏ ਦੀ ਵੀ ਨਹੀਂ ਹੋਵੇਗੀ। ਉਹ ਵੀ ਨਹੀਂ ਕੋਈ ਛੱਡਦਾ। ਕੁੱਤੇ ਦੇ ਗਲ ਕੈਂਠਾ ਤਾਂ ਕਿਸੇ ਨੇ ਕੀ ਛੱਡਣਾ ਹੈ। 13 ਡਾਲਰ 1 ਰੁਪਏ ਦੇ ਉਸ ਟਾਈਮ 'ਤੇ ਬਣਦੇ ਸਨ। ਪਿਆਰਿਓ, ਹੋਸ਼ ਕਰੋ, ਅੱਜ ਡਾਲਰ ਦੇ 87 ਰੁਪਏ ਬਣਦੇ ਜੇ। ਕਹਾਣੀ ਕਿੱਥੋਂ ਚੱਲੀ ਤੇ ਕਿੱਧਰ ਨੂੰ ਗਈ, ਪਰ ਸਾਨੂੰ ਅਜੇ ਵੀ ਸਮਝ ਨਹੀਂ ਆ ਰਹੀ ਕਿ ਖਾਲਸਾ ਰਾਜ ਸਹੀ ਸੀ ਜਾਂ ਹੁਣ ਵਾਲੇ ਰਾਜ ਸਹੀ ਨੇ। ਉਸ ਟਾਈਮ 'ਤੇ ਬੇਈਮਾਨੀਆਂ ਨਹੀਂ ਸੀ, ਉਸ ਟਾਈਮ 'ਤੇ ਠੱਗੀਆਂ ਨਹੀਂ ਸੀ, ਉਸ ਟਾਈਮ 'ਤੇ ਲੀਡਰ ਹੇਰਾ ਫੇਰੀਆਂ ਨਹੀਂ ਸੀ ਕਰਦੇ ਔਰ ਲੋਕਾਂ ਦੇ ਵਾਸਤੇ ਜਾਨ ਵਾਰ ਦਿੰਦੇ ਸਨ। ਪਰ ਅੱਜ ਜਿਤਨੇ ਵੀ ਲੀਡਰ ਪੈਦਾ ਹੁੰਦੇ ਨੇ ਪਿਆਰਿਓ, ਉਹ ਪਹਿਲਾਂ ਆਪਣੇ ਘਰ-ਬਾਰ ਬਣਾਉਂਦੇ ਨੇ, ਕਰੋੜਾਂ ਦੀ ਸੰਪਤੀ ਇਕੱਠੀ ਕਰਦੇ ਨੇ। ਜਿੰਨੇ ਚਿਰ ਨੂੰ ਦੁਨੀਆ ਦੀ ਵਾਰੀ ਆਉਂਦੀ ਏ, ਓਨੇ ਚਿਰ ਨੂੰ ਸਰਕਾਰ ਬਦਲ ਜਾਂਦੀ, ਡਮਰੂ ਵਜਾ ਕੇ ਆਪੋ ਆਪਣੇ ਘਰੀਂ ਜਾ ਕੇ ਬੈਠਦੇ ਨੇ। ਇਹੀ ਅਫਸੋਸਨਾਕ ਘਟਨਾ ਹੈ ਜੋ ਆਪ ਜੀ ਦੇ ਨਾਲ ਸਾਂਝੀ ਕਰ ਰਹੇ ਹਾਂ ਪਿਆਰਿਓ। ਗੱਲ ਤਾਂ ਵਿਰਾਸਤ ਤੋਂ ਚੱਲੀ ਸੀ ਕਿ ਇੱਕ ਸ਼ਾਸਕ ਐਸਾ ਹੋਇਆ ਹੈ ਜਿਸ ਨੇ ਹਰਿਮੰਦਰ ਸਾਹਿਬ ਦੀ ਰੱਖਿਆ ਵਾਸਤੇ, ਅੰਮ੍ਰਿਤਸਰ ਸ਼ਹਿਰ ਦੀ ਰੱਖਿਆ ਵਾਸਤੇ ਏਡਾ ਵਧੀਆ ਕਿਲ੍ਹਾ ਬਣਾ ਕੇ ਦਿੱਤਾ। ਔਰ ਇੱਕ ਐਸੀਆਂ ਸਰਕਾਰਾਂ ਨੇ ਜਿਹੜੀਆਂ ਸਾਡੀਆਂ ਜ਼ਮੀਨਾਂ ਨੂੰ ਬੰਜਰ ਬਣਾ ਰਹੀਆਂ ਨੇ, ਸਾਡੇ ਕਾਰੋਬਾਰ ਤਬਾਹ ਕਰ ਰਹੀਆਂ ਨੇ, ਪੰਜਾਬ ਦੀ ਧਰਤੀ ਨੂੰ ਵੱਧ ਤੋਂ ਵੱਧ ਕਮਜ਼ੋਰ ਕਰਨ ਦੀਆਂ ਸਾਜ਼ਿਸ਼ਾਂ ਚੱਲ ਰਹੀਆਂ ਨੇ। ਸੋ ਇਹ ਸੀ ਪਿਆਰਿਓ ਆਪ ਜੀ ਦੇ ਨਾਲ ਸਾਂਝ ਪਾਈ। ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ, ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।